ਬਹੁਤ ਹੀ ਬੇਚੈਨੀ ਰਹੀ ਆ, ਪਰ ਤੜਕੇ ਤੜਕੇ ਇੱਕ ਵਾਰ ਬੇਹੋਸ਼ੀ ਹੋਈ ਆ, ਸਾਰਾ ਕੁਝ ਹੋਇਆ ਵਾ। ਹੁਣ ਸਾਡੇ ਜਿੰਨੇ ਵੀ ਲੀਡਰ ਆ, ਚੋਟੀ ਦੇ ਲੀਡਰ ਜਿੰਨੇ ਸਾਰੇ ਜੋ ਸਾਡੇ ਆਗੂ ਆ, ਉਹ ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਆ।
ਤਾਜ਼ਾ ਤਾਜ਼ਾ ਅਪਡੇਟ ਤੁਹਾਡੇ ਕੋਲੇ ਕੀ ਆਇਆ ਜੀ ਉਹਨਾਂ ਦੀ ਸਿਹਤ ਨੂੰ ਲੈ ਕੇ?
ਸਿਹਤ ਜੀ ਬਹੁਤ ਨਾਜ਼ੁਕ ਆ, ਕੁਝ ਵੀ ਹੋ ਸਕਦਾ, ਆਪਾਂ ਕੁਝ ਕਹਿ ਨਹੀਂ ਸਕਦੇ ਵੀ ਕੋਈ ਕੁਝ ਵੀ ਹਾਦਸਾ ਵਾਪਰ ਸਕਦਾ। ਪਰ ਸਰਕਾਰ ਪਤਾ ਨਹੀਂ ਕਿਉਂ ਇਹ ਚਾਹੁੰਦੀ ਆ ਵੀ ਇਹ ਇਹਨਾਂ ਦਾ ਬਿਲਕੁਲ ਨਾਸ ਕਰਨਾ ਚਾਹੁੰਦੀ। ਮੈਂ ਆਖੂੰ ਸਾਡੇ ਲੀਡਰ ਵਾ ਜਿਹੜੇ, ਉਹ ਬਿਲਕੁਲ ਚੜ੍ਹਦੀ ਕਲਾ 'ਚ ਵਾ। ਬੇਸ਼ੱਕ ਡੱਲੇਵਾਲ ਨੂੰ ਕੁਝ ਹੋ ਵੀ ਜਾਂਦਾ ਅੱਜ, ਤੇ ਨੈਕਸਟ ਜਿਹੜਾ ਸਾਡਾ ਆਗੂ ਆ ਸੁਖਜੀਤ ਸਿੰਘ, ਉਹ ਬਿਲਕੁਲ ਤਿਆਰ ਬੈਠਾ, ਉਹ ਉੱਥੇ ਮਰਨ ਵਰਤ 'ਤੇ ਬਹਿ ਜਾਊਗਾ। ਔਰ ਜਿਹੜਾ ਡੱਲੇਵਾਲ ਸਾਹਿਬ ਜੀ, ਜੇ ਕੁਝ ਪ੍ਰਮਾਤਮਾ ਨਾ ਕਰੇ, ਸੱਚੇ ਪਾਤਸ਼ਾਹ ਅਰਦਾਸ ਕਰਦੇ ਆ, ਤੇ ਫਿਰ ਉਹਨਾਂ ਦਾ ਕਹਿਣਾ, ਉਹ ਖੁਦ ਉਹਨਾਂ ਕਿਹਾ ਵੀ ਓਨਾ ਚਿਰ ਮੇਰੀ ਡੈੱਡ ਬੋਡੀ ਉੱਥੇ ਰਹੂਗੀ ਬਾਰਡਰ ਦੇ ਉੱਤੇ, ਤੇ ਨੈਕਸਟ ਵਾਰ ਲਾਈਨ ਲੱਗ ਜੂ ਸ਼ਹੀਦੀਆਂ ਦੀ, ਕਿਉਂਕਿ ਸਾਡਾ ਇਤਿਹਾਸ ਵਾ, ਸਾਡੇ ਗੁਰੂਆਂ ਦਾ ਇਤਿਹਾਸ ਵਾ ਵੀ ਪਿਛਾਂਹ ਨਹੀਂ ਕਦੀ ਹਟੇ। ਬੰਦ ਬੰਦ ਕਟਵਾਏ ਆ, ਖੋਪੜੀਆਂ ਲੁਹਾਈਆਂ ਵਾ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਵੀ ਚਿਰਾਏ ਗਏ, ਸੀ ਨਹੀਂ ਕੀਤੀ।
ਕੀ ਸੁਨੇਹਾ ਦਿੱਤਾ ਜਾ ਰਿਹਾ ਤੁਸੀਂ ਮੰਚ ਸੰਚਾਲਨ ਹੋ ਰਿਹਾ ਲਗਾਤਾਰ, ਸਿਹਤ ਦਾ ਉਹਨਾਂ ਦਾ ਹਵਾਲਾ ਵੀ ਦਿੱਤਾ ਜਾ ਰਿਹਾ ਜੀ, ਕਿਸਾਨ ਕੀ ਸੋਚ ਰਹੇ ਨੇ ਇਸ ਵਿੱਚ?
ਕਿਸਾਨ ਜੀ ਵੇਖੋ, ਬਹੁਤ ਤੁਸੀਂ ਪੰਜਾਬ ਬੰਦ ਦਾ ਵੇਖਿਆ ਹੰਗਾਰਾ, ਕਿਸਾਨ ਜਦੋਂ ਆ ਵੇਖਦੇ ਵੀਡੀਓ ਵੀ ਡੱਲੇਵਾਲ ਸਾਹਿਬ ਅੱਜ ਸੀਰੀਅਸ ਆ, ਤੇ ਕਿਸਾਨ ਆਪਣੇ ਪਿੰਡਾਂ ਤੋਂ ਐ ਟਰਾਲੀਆਂ ਤੇ ਗੱਡੀਆਂ ਤੇ ਉਹ ਐ ਨੂੰ ਵੀ ਘੱਤ ਕੇ ਆ ਰਹੇ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਹਰ ਇੱਕ ਇੱਥੋਂ ਦੁੱਖ ਮਹਿਸੂਸ ਕਰ ਰਿਹਾ ਵੀ ਇਹ ਸਾਡੇ ਨਾਲ ਹੋ ਕੀ ਰਿਹਾ, ਕਿਸਾਨੀ ਨੂੰ ਬਰਬਾਦ ਕਰਨਾ ਕਿਉਂ ਚਾਹੁੰਦੇ ਆ।
ਜਗਜੀਤ ਸਿੰਘ ਡੱਲੇਵਾਲ ਦਾ ਮ.ਰ.ਨ ਵਰਤ ਤਰਤਾਲੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਦੇਰ ਰਾਤ ਤੋਂ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ ਔਰ ਚੇਤਾਵਨੀ ਵੀ ਦਿੱਤੀ ਗਈ ਹੈ ਕੇਂਦਰ ਸਰਕਾਰ ਨੂੰ। ਉਹਨਾਂ ਦੇ ਡਾਕਟਰਾਂ ਵੱਲੋਂ ਜਿਹੜੀ ਹੈਗੀ ਆ ਲਗਾਤਾਰ ਜਿਹੜੇ ਉਹਨਾਂ ਤੇ ਨਜ਼ਰਸਾਨੀ ਕਰ ਰਹੇ ਨੇ, ਪਰ ਇਸ ਵਿਚਕਾਰ ਸ਼ੰਭੂ ਬੈਰੀਅਰ ਤੇ ਕਿਸਾਨਾਂ ਦੀ ਆਮਦ ਵਧੀ ਆ। ਮੇਰੇ ਤੁਸੀਂ ਜਿਹੜਾ ਹੈਗਾ ਖੱਬੇ ਪਾਸੇ ਦੇਖ ਸਕਦੇ ਹੋ ਕਿ ਜਿਹੜੀ ਸਟੇਜ ਦਾ ਸੰਚਾਲਨ ਜਿਹੜਾ ਹੈਗਾ ਉਹ ਲਗਾਤਾਰ ਜਾਰੀ ਆ। ਕਾਫੀ ਕਿਸਾਨ ਜਿਹੜੇ ਹੈਗੇ ਨੇ ਆਪਣਾ ਆਗੂਆਂ ਨੂੰ ਸੁਣ ਰਹੇ ਨੇ, ਤਾਂ Resham Singh ਸਾਡੇ ਨਾਲ ਕਿਸਾਨ ਆਗੂ ਜੁੜੇ ਹੋਏ ਨੇ। ਇਹਨਾਂ ਹਾਲਾਤਾਂ ਦੇ ਵਿੱਚ ਅਗਲੀ ਰਣਨੀਤੀ ਕੀ ਰਹੇਗੀ, ਕਿਉਂਕਿ ਅੱਜ ਜਿੰਨੇ ਵੀ ਆਗੂ ਸ਼ੰਭੂ ਬੈਰੀਅਰ ਤੇ ਸੀ ਉਹ ਸਾਰੇ ਅੱਜ ਖਨੌਰੀ ਬਾਰਡਰ ਸ਼ਿਫਟ ਹੋ ਚੁੱਕੇ ਨੇ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਹੈਗੀ ਆ ਬਹੁਤ ਨਾਜ਼ੁਕ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੀ ਹੈ। ਔਰ ਇੱਥੇ ਕੀ ਸੁਨੇਹਾ ਦਿੱਤਾ ਜਾ ਰਿਹਾ ਇਹਨਾਂ ਵੱਲੋਂ, ਮੰਚ ਜਿਹੜਾ ਹੈਗਾ ਸੰਚਾਲਨ ਜਿਹੜਾ ਹੈਗਾ ਉੱਥੋਂ ਵਾਰ-ਵਾਰ ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਅਪਡੇਟ ਜਿਹੜਾ ਹੈਗਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ। ਬਾਈ ਜੀ, ਕੀ ਹਾਲਾਤ ਨੇ ਪਹਿਲਾਂ ਸਿਹਤ ਦੇ, ਤੁਹਾਡੇ ਕੋਲੇ ਹੁਣ ਤੱਕ ਦੀ ਅਪਡੇਟ ਕੀ ਆਈ ਹੈ?
ਵੇਖੋ ਜੀ, ਰਾਤ ਬਹੁਤ ਮੁਸ਼ਕਿਲ ਰਹੀ ਆ, ਸਾਰੀ ਰਾਤ ਡੱਲੇਵਾਲ ਸਾਹਿਬ ਬਹੁਤ ਹੀ ਬੇਚੈਨੀ ਰਹੀ ਆ, ਪਰ ਤੜਕੇ ਤੜਕੇ ਇੱਕ ਵਾਰ ਬੇਹੋਸ਼ੀ ਹੋਈ ਆ, ਸਾਰਾ ਕੁਝ ਹੋਇਆ ਵਾ। ਹੁਣ ਸਾਡੇ ਜਿੰਨੇ ਵੀ ਲੀਡਰ ਆ, ਚੋਟੀ ਦੇ ਲੀਡਰ ਜਿੰਨੇ ਸਾਰੇ ਜੋ ਸਾਡੇ ਆਗੂ ਆ, ਉਹ ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਆ। ਉਹਨਾਂ ਦੀ ਮੀਟਿੰਗ ਲਗਾਤਾਰ ਸਵੇਰ ਦੀ ਛੇ ਵਜੇ ਦੀ ਚੱਲ ਰਹੀ ਆ। ਉਦੋਂ ਬਾਅਦ ਹੁਣ ਜੋ ਵੀ ਉੱਥੋਂ ਅਗਲਾ ਨੈਕਸਟ ਪ੍ਰੋਗਰਾਮ ਆਏਗਾ, ਉਹ ਫਿਰ ਐਲਾਨ ਕੀਤਾ ਜਾਊਗਾ, ਕਿਉਂਕਿ ਸਰਕਾਰ ਨੂੰ ਚਾਹੀਦਾ, ਵੇਖੋ ਕੱਲ੍ਹ ਸੁਪਰੀਮ ਕੋਰਟ ਆਈ ਆ ਤੇ ਇੱਕ ਵਾਰ ਨਹੀਂ ਦੋ ਤਿੰਨ ਵਾਰ ਹੋ ਕੇ ਡੱਲੇਵਾਲ ਸਾਹਿਬ ਨਾਲ ਬਾਤਚੀਤ ਕਰਕੇ ਗਏ। ਉਹਨਾਂ ਚਾਹੀਦਾ ਤੇ ਇਹੀ ਵੀ ਸੈਂਟਰ ਸਰਕਾਰ ਨਾਲ ਗੱਲ ਕਰਦੇ, ਕੋਈ ਬਾਤਚੀਤ ਦਾ ਰਾਹ ਲੱਭਦੇ, ਤੇ ਉਹ ਨਹੀਂ ਲੱਭ ਰਹੇ।
ਹੂੰ
ਉਹ ਇੱਕੋ ਜ਼ੋਰ ਦੇਈ ਜਾ ਰਹੇ ਵੀ ਟ੍ਰੀਟਮੈਂਟ ਲਿਆ ਜਾਵੇ ਜੀ, ਇਲਾਜ।
ਹੁਣ ਤਾਜ਼ਾ ਤਾਜ਼ਾ ਅਪਡੇਟ ਤੁਹਾਡੇ ਕੋਲੇ ਕੀ ਆਇਆ ਜੀ ਉਹਨਾਂ ਦੀ ਸਿਹਤ ਨੂੰ ਲੈ ਕੇ?
ਸਿਹਤ ਜੀ ਬਹੁਤ ਨਾਜ਼ੁਕ ਆ, ਕੁਝ ਵੀ ਹੋ ਸਕਦਾ, ਆਪਾਂ ਕੁਝ ਕਹਿ ਨਹੀਂ ਸਕਦੇ ਵੀ ਕੋਈ ਕੁਝ ਵੀ ਹਾਦਸਾ ਵਾਪਰ ਸਕਦਾ। ਪਰ ਸਰਕਾਰ ਪਤਾ ਨਹੀਂ ਕਿਉਂ ਇਹ ਚਾਹੁੰਦੀ ਆ ਵੀ ਇਹ ਇਹਨਾਂ ਦਾ ਬਿਲਕੁਲ ਨਾਸ ਕਰਨਾ ਚਾਹੁੰਦੀ। ਮੈਂ ਆਖੂੰ ਸਾਡੇ ਲੀਡਰ ਵਾ ਜਿਹੜੇ, ਉਹ ਬਿਲਕੁਲ ਚੜ੍ਹਦੀ ਕਲਾ 'ਚ ਵਾ। ਬੇਸ਼ੱਕ ਡੱਲੇਵਾਲ ਨੂੰ ਕੁਝ ਹੋ ਵੀ ਜਾਂਦਾ ਅੱਜ, ਤੇ ਨੈਕਸਟ ਜਿਹੜਾ ਸਾਡਾ ਆਗੂ ਆ ਸੁਖਜੀਤ ਸਿੰਘ, ਉਹ ਬਿਲਕੁਲ ਤਿਆਰ ਬੈਠਾ, ਉਹ ਉੱਥੇ ਮਰਨ ਵਰਤ 'ਤੇ ਬਹਿ ਜਾਊਗਾ। ਔਰ ਜਿਹੜਾ ਡੱਲੇਵਾਲ ਸਾਹਿਬ ਜੀ, ਜੇ ਕੁਝ ਪ੍ਰਮਾਤਮਾ ਨਾ ਕਰੇ, ਸੱਚੇ ਪਾਤਸ਼ਾਹ ਅਰਦਾਸ ਕਰਦੇ ਆ, ਤੇ ਫਿਰ ਉਹਨਾਂ ਦਾ ਕਹਿਣਾ, ਉਹ ਖੁਦ ਉਹਨਾਂ ਕਿਹਾ ਵੀ ਓਨਾ ਚਿਰ ਮੇਰੀ ਡੈੱਡ ਬੋਡੀ ਉੱਥੇ ਰਹੂਗੀ ਬਾਰਡਰ ਦੇ ਉੱਤੇ, ਤੇ ਨੈਕਸਟ ਵਾਰ ਲਾਈਨ ਲੱਗ ਜੂ ਸ਼ਹੀਦੀਆਂ ਦੀ, ਕਿਉਂਕਿ ਸਾਡਾ ਇਤਿਹਾਸ ਵਾ, ਸਾਡੇ ਗੁਰੂਆਂ ਦਾ ਇਤਿਹਾਸ ਵਾ ਵੀ ਪਿਛਾਂਹ ਨਹੀਂ ਕਦੀ ਹਟੇ। ਬੰਦ ਬੰਦ ਕਟਵਾਏ ਆ, ਖੋਪੜੀਆਂ ਲਵਾਈਆਂ ਵਾ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਵੀ ਚਲਾਏ ਗਏ ਸੀ, ਨਹੀਂ ਕੀਤੀ। ਇਸ ਕਰਕੇ ਸਰਕਾਰ ਨੂੰ
ਹੁਣ ਕਿਸਾਨਾਂ ਨੂੰ ਕੀ ਸੁਨੇਹਾ ਦਿੱਤਾ ਜਾ ਰਿਹਾ? ਤੁਸੀਂ ਮੰਚ ਸੰਚਾਲਨ ਹੋ ਰਿਹਾ ਲਗਾਤਾਰ, ਸਿਹਤ ਦਾ ਉਹਨਾਂ ਦਾ ਹਵਾਲਾ ਵੀ ਦਿੱਤਾ ਜਾ ਰਿਹਾ ਜੀ, ਕਿਸਾਨ ਕੀ ਸੋਚ ਰਹੇ ਨੇ ਇਸ ਵਿੱਚ?
ਕਿਸਾਨ ਜੀ ਵੇਖੋ ਬਹੁਤ, ਤੁਸੀਂ ਪੰਜਾਬ ਬੰਦ ਦਾ ਵੇਖਿਆ ਹੰਗਾਰਾ, ਕਿਸਾਨ ਜਦੋਂ ਆ ਵੇਖਦੇ ਵੀਡੀਓ ਵੀ ਡੱਲੇਵਾਲ ਸਾਹਿਬ ਅੱਜ ਸੀਰੀਅਸ ਆ, ਤੇ ਕਿਸਾਨ ਆਪਣੇ ਪਿੰਡਾਂ 'ਚੋਂ ਐ ਟਰਾਲੀਆਂ ਤੇ ਗੱਡੀਆਂ ਤੇ ਉਹ ਐ ਨੂੰ ਵੀ ਘੱਤ ਕੇ ਆ ਰਹੇ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਹਰ ਇੱਕ ਇੱਥੋਂ ਦੁੱਖ ਮਹਿਸੂਸ ਕਰ ਰਿਹਾ ਵੀ ਇਹ ਸਾਡੇ ਨਾਲ ਹੋ ਕੀ ਰਿਹਾ, ਕਿਸਾਨੀ ਨੂੰ ਬਰਬਾਦ ਕਰਨਾ ਕਿਉਂ ਚਾਹੁੰਦੇ ਆ, ਸਾਡੇ ਲੀਡਰ ਨੂੰ ਅੱਜ ਚੁਤਾਲੀ ਦਿਨ ਹੋ ਗਏ ਆ, ਸਰਕਾਰ ਗੱਲ ਸਾਡੀ ਕਿਉਂ ਨਹੀਂ ਸੁਣ ਰਹੀ।
ਆਗੂ ਆਗੂਆਂ ਦੇ ਨਾਲ ਗੱਲਬਾਤ ਹੋਈ ਜਿਹੜੇ ਉੱਥੇ ਖਨੌਰੀ ਤੁਹਾਡੇ ਇੱਥੋਂ ਸਾਰੇ ਆਗੂ ਪਹੁੰਚੇ ਆ ਜਿਹੜੇ?
ਨਹੀਂ, ਸਵੇਰੇ ਇੱਥੋਂ ਗਏ ਆਗੂ, ਪਰ ਹੁਣ ਜੋ ਮੀਟਿੰਗ ਉੱਥੇ ਦੋ ਫਰਮਾਂ ਦੀ ਮੀਟਿੰਗ ਆ ਜੀ, ਉੱਥੇ ਜੋ ਚੱਲ ਰਹੀ ਆ, ਫਿਰ ਜੋ ਵੀ ਹੋਊਗਾ ਉਹ ਪ੍ਰੈਸ ਕਾਨਫਰੰਸ ਕਰਕੇ ਸਾਰਾ ਅੱਗੇ ਦਾ ਜਿਹੜਾ ਪ੍ਰੋਗਰਾਮ ਆ।
ਸੁਨੇਹਾ ਦਿੱਤਾ ਗਿਆ ਇੱਥੇ ਕਿਸਾਨਾਂ ਦੀ ਆਮਦ ਵਧਾਉਣ, ਆਮਦ ਜਿਹੜੀ ਹੈਗੀ, ਕਿਸਾਨ ਇੱਥੇ ਵੱਡੀ ਗਿਣਤੀ 'ਤੇ ਸ਼ਾਮਲ ਹੋਣ ਜਾਂ ਕੋਈ ਇਸ ਤਰੀਕੇ ਦੀ ਕੋਈ ਰਣਨੀਤੀ ਅਗਲੀ ਬਣਾਈ ਹੋਵੇਗੀ?
ਨਹੀਂ, ਉਹ ਸਾਰੀ ਰਾਜਨੀਤੀ ਜਿਹੜੀ ਉਹ ਉੱਥੋਂ ਲਿਖੀ ਜਾਊਗੀ। ਵੈਸੇ ਕਿਸਾਨ ਤੇ ਆਪਣੇ ਆਪ ਆ ਰਹੇ, ਕਿਸਾਨਾਂ ਉਤਸ਼ਾਹ ਵਾ, ਕਿਉਂਕਿ ਜ਼ਿਆਦਾ ਅੱਜ ਖਨੌਰੀ ਬਾਰਡਰ ਤੇ ਧਿਆਨ ਆ, ਕਿਉਂਕਿ ਡੱਲੇਵਾਲ ਸਾਹਿਬ ਉੱਥੇ ਆ। ਤੇ ਇੱਥੇ ਤੁਸੀਂ ਕੱਲ੍ਹ ਵੇਖਿਆ ਹੋਊਗਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾਇਆ, ਇੱਥੇ ਵੀ ਹਜ਼ਾਰਾਂ ਨਾਲ ਲੋਕ ਆਏ ਆ, ਬੜੀ ਚੜ੍ਹਦੀ ਕਲਾ ਨਾਲ ਮਨਾਇਆ ਗਿਆ ਵਾ। ਇਹ ਲੋਕ ਤੇ ਜਿੱਥੇ ਆਪਣੇ ਆਗੂ ਸੁਨਾਹ ਦੇਣਗੇ ਵੀ ਇੱਥੇ ਆਉਣਾ, ਉੱਥੇ ਐ ਵੀ ਘੱਤ ਕੇ ਆਉਣਗੇ ਤੇ ਲੱਖਾਂ ਨਾਲ ਆਉਣਗੇ।
ਤਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤਰਤਾਲੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਦੇਰ ਰਾਤ ਉਹਨਾਂ ਦੀ ਸਿਹਤ ਜ਼ਿਆਦਾ ਵਿਗੜ ਚੁੱਕੀ ਆ। ਅਲਰਟ ਜਿਹੜਾ ਹੈਗਾ ਉਹਨਾਂ ਦੇ ਡਾਕਟਰਾਂ ਵੱਲੋਂ ਵਾਰ-ਵਾਰ ਦਿੱਤਾ ਜਾ ਰਿਹਾ। ਕੇਂਦਰ ਸਰਕਾਰ ਨੂੰ ਵੀ ਜਿਹੜੀ ਅਪੀਲ ਕੀਤੀ ਗਈ ਕਿ ਜਲਦੀ ਤੋਂ ਜਲਦੀ ਜਿਹੜੇ ਹੈਗੇ ਨੇ ਅਗਲੇ ਕਦਮ ਚੁੱਕੇ ਜਾਣ ਤਾਂ ਜੋ ਕੋਈ ਵੱਡਾ ਕੋਈ ਅਜਿਹੀ ਘਟਨਾ ਹੋਣ ਤੋਂ ਔਰ ਡੱਲੇਵਾਲ ਸਾਹਿਬ ਦੀ ਜਾਨ ਨੂੰ ਬਚਾਇਆ ਜਾ ਸਕੇ। ਔਰ ਦੂਜੇ ਪਾਸੇ ਸ਼ੰਭੂ ਬੈਰੀਅਰ ਦੇ ਤਸਵੀਰ ਆ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਾਫੀ ਵੱਡਾ ਇਕੱਠ ਜਿਹੜਾ ਹੈਗਾ ਅੱਜ ਤੁਹਾਨੂੰ ਸਟੇਜ ਦੇ ਸਾਹਮਣੇ ਵੇਖਣ ਨੂੰ ਮਿਲੇਗਾ ਔਰ ਕਿਸਾਨ ਲਗਾਤਾਰ ਨਜ਼ਰਸਾਨੀ ਕਰ ਰਹੇ ਨੇ ਇੱਕ ਬਾਰਡਰ ਤੋਂ ਦੂਜੇ ਬਾਰਡਰ ਤੱਕ।
ਸ਼ੰਭੂ ਬੈਠੇ ਹੋਏ ਨੇ, ਪਰ ਨਜ਼ਰਸਾਨੀ ਖਨੌਰੀ ਬਾਰਡਰ ਤੇ ਲੱਗੀ ਹੋਈ ਆ, ਉੱਥੋਂ ਦੀ ਐਕਟੀਵਿਟੀ ਤੇ ਲੱਗੀ ਹੋਈ ਆ। ਉੱਥੋਂ ਦੇ ਜਿਹੜੇ ਸੁਨੇਹੇ ਆ ਰਹੇ ਨੇ, ਆਪਣੇ ਲੀਡਰਾਂ ਦੇ ਜ਼ਰੀਏ ਆ ਰਹੇ ਨੇ, ਸੋਸ਼ਲ ਮੀਡੀਆ ਦੇ ਜ਼ਰੀਏ ਆ ਰਹੇ ਨੇ, ਉਹਨਾਂ ਤੇ ਪੂਰਾ ਧਿਆਨ ਹੈਗਾ ਕਿ ਜੇਕਰ ਕੋਈ ਅਜਿਹਾ ਹਾਦਸਾ ਵਾਪਰਦਾ, ਡੱਲੇਵਾਲ ਸਾਹਿਬ ਦੀ ਸਿਹਤ ਜ਼ਾਬ ਕਦੋਂ ਹੁੰਦੇ ਨੇ, ਸਾਰੀਆਂ ਗੱਲਾਂ ਤੇ ਉਹਨਾਂ ਦਾ ਧਿਆਨ ਹੈਗਾ। ਔਰ ਨਾਲ ਦੀ ਨਾਲ ਸੁਪਰੀਮ ਕੋਰਟ ਵੱਲੋਂ ਜਿਹੜੀ ਹਾਈ ਪਾਵਰ ਕਮੇਟੀ ਬਣਾਈ ਗਈ ਆ, ਉਸ ਦੀ ਰਿਕਮੈਂਡੇਸ਼ਨ ਜਿਹੜੀ ਉਹ ਵੀ ਇਹਨਾਂ ਦੇ ਧਿਆਨ ਦੇ ਵਿੱਚ ਹੈਗੀ ਹੈ। ਕੇਂਦਰ ਸਰਕਾਰ ਦੇ ਹੁਣ ਤੱਕ ਦੇ ਹੋਏ ਫੈਸਲਿਆਂ ਤੇ ਵੀ ਇਹਨਾਂ ਦਾ ਧਿਆਨ ਹੈਗਾ। ਪਰ ਸਭ ਤੋਂ ਵੱਡੀ ਚਿੰਤਾ ਜਿਹੜੀ ਹੈਗੀ ਇਹਨਾਂ ਨੂੰ ਇਸ ਆ ਰਹੀ ਹੈ ਕਿ ਕੋਈ ਸਰਕਾਰ ਮਸਲਾ ਹੱਲ ਕਰਨ ਵੱਲ ਨਹੀਂ ਵਧ ਰਹੀ, ਸਿਰਫ ਮੀਟਿੰਗਾਂ ਦਾ ਛੋਟੇ ਅਧਿਕਾਰੀਆਂ ਤੱਕ ਸੀਮਤ ਹੈਗਾ। ਪਰ ਲਗਾਤਾਰ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਹੈਗੀ ਆ ਵਿਗੜ ਚੁੱਕੀ ਆ। ਦੇਰ ਰਾਤ ਤੋਂ ਅਰਦਾਸਾਂ ਉੱਥੇ ਚੱਲ ਰਹੀਆਂ ਨੇ ਔਰ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਜੇਕਰ ਕੋਈ ਅਜਿਹੀ ਅਣਸੁਣੀ ਘਟਨਾ ਵਾਪਰਦੀ ਆ ਤਾਂ ਉਸਦੇ ਉਹਦੇ ਇਸ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਹੋਣਗੇ, ਉਹਨਾਂ ਟੇਕ ਉਹਨਾਂ ਨੂੰ ਕੰਟਰੋਲ ਕਿਸ ਤਰੀਕੇ ਦਾ ਕੀਤਾ ਜਾਣਾ ਜਾਂ ਉਹਨਾਂ ਹਾਲਾਤਾਂ ਦੀ ਕੋਈ ਨੌਬਤ ਹੀ ਨਾ ਆਵੇ, ਇਸ ਨੂੰ ਲੈ ਕੇ ਹੁਣ ਮੰਥਨ ਜਾਰੀ ਹੈ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਕਿਸਾਨ ਆਗੂਆਂ ਦੇ ਸਿਰ ਤੇ ਵੀ ਇਸ ਵਕਤ। ਜੇਕਰ ਉਹਨਾਂ ਦੀ ਕੋਈ ਸਿਹਤ ਦੇ ਵਿੱਚ ਕੋਈ, ਪ੍ਰਮਾਤਮਾ ਨਾ ਕਰੇ, ਕੋਈ ਇਹੋ ਜਿਹੀ ਕੋਈ ਗੱਲਬਾਤ ਵਾਪਰਦੀ ਆ, ਉਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰੀਕੇ ਨਾਲ ਸਾਂਭਣਾ, ਆਪਣੇ ਕਿਸਾਨ ਸੰਗਠਨਾਂ ਦੇ ਜਿਹੜੇ ਕਾਰਕੁਨ ਹੈਗੇ, ਜਿਹੜੇ ਵਰਕਰ ਹੈਗੇ ਨੇ, ਛੋਟੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਇੱਕ ਸੱਦੇ ਤੇ ਆਉਂਦੇ ਨੇ, ਉਹਨਾਂ ਦੇ ਉਸ ਵੇਲੇ ਦੀ ਜਿਹੜੀ ਜਿਹੜੀ ਉਹਨਾਂ ਦੀ ਸੋਚਣ ਸ਼ਕਤੀ ਹੋਵੇਗੀ ਜਾਂ ਉਹਨਾਂ ਦਾ ਉਸ ਵੇਲੇ ਇਮੋਸ਼ਨ ਜਿਹੜਾ ਹੋਵੇਗਾ, ਉਸ ਨੂੰ ਕਿਸ ਤਰੀਕੇ ਨਾਲ ਕੰਟਰੋਲ ਕੀਤਾ ਜਾਣਾ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਕਿਸਾਨ ਆਗੂ ਲਗਾਤਾਰ ਨਜ਼ਰਸਾਨੀ ਕਰ ਰਹੇ। ਸ਼ੰਭੂ ਬੈਰੀਅਰ ਤੇ ਵੀ ਕਿਸਾਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ, ਕੋਈ ਵੀ ਇੱਥੇ ਅਜਿਹੀ ਕੋਈ ਘਟਨਾ ਜਿਹੜੀ ਕਿ ਨਾ ਵਾਪਰੇ। ਕੈਮਰਾਮੈਨ ਪਰਮਿੰਦਰ ਦੇ ਨਾਲ ਰਮਨਦੀਪ, unmute TV, Shambhu barrier.